ਅੱਡੀ ਚੋਂ ਚੀਸ ਮੇਰੇ ਆਹ ਪੱਟ ਤੱਕ ਪੈਂਦੀ ਸੀਗੀ।
ਹਾਂ।
ਹਾਂਜੀ, ਹੁਣ ਹੋਰ ਇੱਕ ਆਹ ਬਾਂਹ ਚੋਂ ਆਹ ਸਰਵਾਈਕਲ ਨਾਲ ਦਰਦ ਜਾਂਦੀ ਸੀ।
ਹੋਰ? ਬਾਅਦ ਚ ਦਰਦ ਜਾਂਦੀ ਸਰਵਾਈਕਲ ਚ, ਹਨਾ?
ਹਾਂਜੀ।
ਤੇ ਕੀ ਕੰਡੀਸ਼ਨ ਹੈ ਹੁਣ ਦੀ?
ਹੁਣ ਤਾਂ ਊਂ ਬਹੁਤ ਫਰਕ ਆ, ਲੱਤ ਨੂੰ ਤਾਂ ਵੀ ਜਮਾਂ ਹੀ ਆਰਾਮ ਆ, ਵੀ ਲੱਤ ਅੱਗੇ ਪੈਣ ਸਾਰ ਬਾਹਲੀ ਦੁਖਣ ਲੱਗ ਜਾਂਦੀ ਸੀ।
ਹਾਂ।
ਤੁਰੇ ਫਿਰਦਿਆਂ ਤੋਂ ਤਾਂ ਕੱਲੀ ਅੱਡੀ ਦੁਖਦੀ ਸੀ, ਪਏ ਤੋਂ ਲੱਤ ਚੀਸ ਪੈਂਦੀ ਸੀ, ਦਰਦ ਹੋਈ ਜਾਂਦਾ ਸੀ।
ਤੇ ਆਹ ਤੋਂ ਵੀ ਦਰਦ ਹੋਈ ਜਾਂਦਾ ਸੀ।
ਤੇ ਬਾਂਹ ਤਾਂ ਜਦੋਂ ਮੈਂ ਐਂ ਰੱਖ ਲੈਂਦੀ ਸੀ ਮੋਢੇ ਤੇ, ਆਹ ਥਾਂ ਬਸ ਆਕੜ ਜਾਂਦਾ ਸੀ।
ਕਿੰਨੇ ਟਾਈਮ ਤੋਂ ਸੀ ਇਹ ਪ੍ਰੋਬਲਮ?
ਇਹ ਸਰਵਾਈਕਲ ਤਾਂ ਮੈਨੂੰ ਵਾਹਵਾ ਟਾਈਮ ਤੋਂ ਹੀ ਆ, ਅੱਡੀ ਤਾਂ ਐਤਕੀ ਗਰਮੀ 'ਚ ਹੀ ਲੱਗੀ ਆ, ਪਹਿਲਾਂ ਪੈਰ ਮੱਚਦੇ ਹੁੰਦੇ ਸੀ ਮੇਰੇ।
ਇੱਕ ਬਾਂਹ ਦੀ ਪ੍ਰੋਬਲਮ ਸੀ, ਇੱਕ ਲੱਤ ਦੀ ਪ੍ਰੋਬਲਮ, ਇੱਕ ਅੱਡੀ ਦੀ।
ਇੱਕ ਅੱਡੀ ਦੀ, ਹਾਂਜੀ।
ਹਾਂ ਹਾਂ।
ਤੇ ਹੁਣ ਅਹ, ਲੱਤ ਨੂੰ ਤਾਂ ਬਹੁਤ ਫਰਕ ਆ, ਅੱਡੀ ਨੂੰ ਵੀ ਉਹ ਤਾਂ ਫਰਕ ਆ, ਜਾਣੀ ਦੀ ਹੁਣ ਮਾੜਾ ਮੋਟਾ ਵੀ, ਜਾਣੀ ਦੀ ਜਿਵੇਂ ਭੁਰ ਵੱਧ ਤੁਰ ਤੁਰ ਲਈ ਫੇਰ ਦਰਦ ਕਰ ਲੈ।
ਹਾਂ। ਫੇਰ ਦਰਦ।
ਹਾਂਜੀ।
ਮੰਨ ਲਓ ਜੇ ਸੌ ਚੋਂ ਕਹੀਏ ਆਪਾਂ, ਅੱਡੀ ਨੂੰ ਕਿੰਨਾ ਫਰਕ ਹੈ?
ਸੌ ਚੋਂ ਹੈਗਾ ਸੱਠ ਸੱਤਰ ਪਰਸੈਂਟ।
ਸੱਤਰ ਪਰਸੈਂਟ।
ਹਾਂਜੀ।
ਤੇ ਬਾਂਹ ਨੂੰ ਤੇ ਲੱਤ, ਜਿਹੜੀ ਲੱਤ?
ਲੱਤ ਨੂੰ ਤਾਂ ਪੂਰਾ ਹੀ ਆ, ਲੱਤ ਸੌ ਪਰਸੈਂਟ ਹਾਂਜੀ।
ਸੌ ਚੋਂ ਸੌ ਪਰਸੈਂਟ ਠੀਕ ਹੋ ਹਨਾ? ਆਪਣੇ ਆਉਣ ਤੋਂ ਪਹਿਲਾਂ ਤੁਸੀਂ ਕਿਤੇ ਦਿਖਾਇਆ ਹੋਣਾ ਇਹ ਬਾਂਹ ਦਾ ਜਾਂ ਲੱਤ ਦਾ ਕਿਤੇ?
ਇਹਦਾ ਤਾਂ ਊਂ ਆਹ ਸਰਵਾਈਕਲ ਦਾ ਤਾਂ ਉੱਥੋਂ ਬਸ ਧੌਲੇ ਥੂਲੇ ਹੀ ਕਰਾਏ ਆ, ਊਂ ਐਂ ਤੁਹਾਡੇ ਵਾਂਗੂ ਥੈਰੇਪੀ ਨਹੀਂ ਸੀ ਕਰਵਾਈ।
ਆਈ ਕਰਵਾਈ।
ਤੇ ਜਾਂ ਇੱਥੋਂ ਆਪਣੇ ਆਹ ਸੰਜੀਵ ਵਾਲਿਆਂ ਦੇ ਡਾਕਟਰ ਤੋਂ ਦਵਾਈ ਲਈ ਸੀ, ਅੱਡੀ ਦੀ ਵੀ ਲਈ ਸੀ, ਉਹ ਮੇਰੇ ਤੋਂ ਖਾ ਨਹੀਂ ਹੁੰਦੀ ਗਰਮ ਦਵਾਈ ਕਰਕੇ, ਤੇ ਉਹ ਬਸ ਹਫ਼ਤਾ ਕੁ ਲੈ ਕੇ ਹਟ ਗਈ ਸੀਗੀ।
ਹਾਂ ਹਾਂ। ਹਾਂ। ਹਾਂ।
ਤੇ ਫਿਰ ਉਹ ਕਹਿੰਦੇ ਸੋਜ ਆ, ਗਰਮੀ 'ਚ ਤਾਂ ਜਮਾ ਹੀ ਨਹੀਂ ਸੀ ਜ਼ੋਰ ਹੁੰਦਾ, ਮੈਂ ਤਾਂ ਐ ਸੋਟੀ ਲੈ ਕੇ ਤੁਰਦੀ ਹੁੰਦੀ ਸੀ, ਅੱਡੀ ਇੰਨੀ ਦੁਖਦੀ ਸੀ, ਜ਼ਿਆਦੇ ਸੀ।
ਜ਼ਿਆਦੇ ਸੀ।
ਹਾਂਜੀ।
ਹੁਣ ਵਧੀਆ ਤੁਰੇ ਫਿਰਦੇ?
ਹਾਂ, ਹੁਣ ਵਧੀਆ ਤੁਰੇ ਫਿਰਦੇ।
ਹੂੰ।
ਪਹਿਲਾਂ ਅੱਡੀ ਉਹ ਅਹ, ਕਹਿੰਦੇ ਹੁੰਦੇ ਸੀ ਵੀ ਐਕਸਰੇ ਵੀ ਕਰਾਏ, ਟੈਸਟ ਵੀ ਕਰਾਏ, ਵੀ ਕੋਈ ਯੂਰੀਆ ਨਾ ਵਧਿਆ ਹੋਵੇ ਜਾਂ ਕੋਈ ਸੀ ਵੀ ਘਾਟ ਘਾਟ ਕੋਈ ਨਹੀਂ ਸੀਗੀ, ਤੇ ਨਾ ਕੋਈ ਆਇਆ ਹੱਡੀ ਵਧੀ, ਨਾ ਕੋਈ ਮਾਸ ਪਾਟਿਆ ਸੀਗਾ।
ਹੂੰ। ਹਾਂ, ਕੀ ਦੱਸਦੇ ਸੀਗੇ ਤੁਸੀਂ ਡਾਕਟਰ?
ਉਹ ਅ- ਉਹ ਤਾਂ ਡਾਕਟਰ ਤਾਂ ਇਹਨਾਂ ਨੇ ਤਾਂ ਆਹ ਨਾਲੇ ਡਾਕਟਰ ਨੇ ਤਾਂ ਕਿਹਾ ਸੀਗਾ ਵੀ ਤੁਹਾਡੇ ਹੱਡੀ 'ਚ ਸੋਜ ਹੋ ਸਕਦੀ ਹੈ, ਤੇ ਬਸ ਉਹ ਦਵਾਈ ਦਿੱਤੀ, ਮੈਂ ਤੋਂ ਖਾ ਨਹੀਂ ਹੁੰਦੀ, ਮੇਰੇ ਨਾ ਇਨਫੈਕਸ਼ਨ ਵਾਲੀ ਛੇਤੀ ਹੋ ਜਾਂਦੀ, ਗਰਮ ਦਵਾਈ ਖਾ ਨਹੀਂ
ਹਾਂ। ਪਰ ਠੀਕ ਨਹੀਂ ਹੋਏ?
ਨਾ, ਠੀਕ ਨਹੀਂ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਮੰਨ ਲਓ ਹੁਣ ਮੰਨ ਲਓ ਇਹ ਟ੍ਰੀਟਮੈਂਟ ਬਾਰੇ, ਜਿਹੜਾ ਆਪਾਂ ਟ੍ਰੀਟਮੈਂਟ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜਿਹੜਾ ਬਾਕੀ ਤੁਹਾਨੂੰ ਦੇਖਿਆ?
ਹਾਂਜੀ। ਹਾਂਜੀ, ਨਹੀਂ ਬਹੁਤ ਵਧੀਆ, ਮੈਂ ਤਾਂ ਸਾਡੇ ਹੋਰ ਵੀ ਰਿਸ਼ਤੇਦਾਰਾਂ ਨੂੰ ਦੱਸਿਆ ਵੀ ਤੁਸੀਂ ਇਹਨਾਂ ਕੋਲੇ ਆਵੋ।
ਹਾਂ। ਹਾਂ।
ਹਾਂਜੀ।
ਕੋਈ ਆਪਾਂ ਤੁਹਾਨੂੰ ਦਵਾਈਆਂ ਦਿੱਤੀਆਂ ਹੋਣ?
ਨਹੀਂ ਨਹੀਂ, ਦਵਾਈ ਕੋਈ ਨਹੀਂ ਦਿੱਤੀ।
ਬਿਨਾਂ ਦਵਾਈ ਤੋਂ ਹੀ ਠੀਕ ਹੋਏ ਆ ਤੁਸੀਂ, ਹਨਾ?
ਹਾਂਜੀ, ਬਿਨਾਂ ਦਵਾਈ ਤੋਂ, ਹਾਂਜੀ।
ਔਰ ਕੋਈ ਦਵਾਈ ਨਹੀਂ ਖਾਂਦੇ?
ਨਹੀਂ ਨਹੀਂ, ਕੋਈ ਦਵਾਈ ਨਹੀਂ।
ਕਿਵੇਂ ਪਤਾ ਲੱਗਿਆ ਇੱਥੇ ਸੁਖਮਨੀ ਕੇਅਰ ਦਾ, ਕਿਵੇਂ ਪਤਾ ਲੱਗਿਆ?
ਮੇਰਾ ਭਰਾ ਦਾ ਗੋਡਾ ਠੀਕ ਹੋਇਆ, ਸ਼ੇਰਪੁਰੇ ਤੋਂ ਆਉਂਦਾ ਸੀ ਨਾ ਕੁਲਵਿੰਦਰ, ਉਹਦੀ ਆਹ ਗੋਡਾ ਠੀਕ ਹੋਇਆ, ਉਹਦੀ ਲੱਤ ਟੁੱਟੀ ਹੋਈ ਆ, ਪਲੇਟਾਂ ਪਈਆਂ ਹੋਈਆਂ।
ਅੱਛਾ ਅੱਛਾ।
ਉਹਨੇ ਮੈਨੂੰ ਦੱਸਿਆ, ਉਹ ਮੈਨੂੰ ਫੋਨ ਕਰਦਾ ਰਿਹਾ ਵੀ ਭੈਣੇ ਮੈਨੂੰ ਇਹ ਗੋਡੇ ਨੂੰ ਬਹੁਤ ਆਰਾਮ ਆ, ਤੂੰ ਉੱਥੇ ਜਾ।
ਹਾਂ। ਉਹ ਗੁ- ਉਹ ਠੀਕ ਹੈ ਉਹ?
ਹਾਂਜੀ, ਉਹ ਠੀਕ ਆ।
ਅੱਛਾ, ਉਹ ਉਹਨਾਂ ਨੇ ਤੁਹਾਨੂੰ ਦੱਸਿਆ, ਫਿਰ ਤੁਸੀਂ ਇੱਥੇ ਆਏ।
ਹਾਂਜੀ ਹਾਂਜੀ।